ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਦੁਬਾਰਾ। ਇਹਦੇ 'ਚ ਅਸੀਂ ਕ੍ਰਾਸ ਬਾਰਡਰ ਇੱਕ ਨਾਰਕੋ ਆਰਮਸ ਜਿਹੜਾ ਨੈਟਵਰਕ ਆਪਾਂ ਕਹਿ ਸਕਦੇ ਹਾਂ, ਉਹਨੂੰ ਬਸਟ ਕੀਤਾ, ਡਿਸਮੈਂਟਲ ਕੀਤਾ। ਇਹਦੇ 'ਚ ਛੇ ਸਫਿਸਟੀਕੇਟਡ ਪਿਸਟਲ ਫੜੇ ਗਏ ਹੈ, ਪੰਜ ਦੋਸ਼ੀ ਗ੍ਰਿਫਤਾਰ ਹੈ, ਇੱਕ ਕਿਲੋ ਦਸ ਗ੍ਰਾਮ ਹੀਰੋਇਨ ਰਿਕਵਰ ਕੀਤੀ ਗਈ ਹੈ। ਇਹ ਸਾਰਾ ਜਿਹੜਾ ਕਨਸਾਈਨਮੈਂਟਸ ਨੇ ਪਿਸਟਲਸ ਦੀਆਂ ਤੇ ਹੀਰੋਇਨ ਦੀਆਂ, ਇਹ ਪੰਜੋ ਜਿਹੜੇ ਦੋਸ਼ੀ ਨੇ ਉਹਨਾਂ ਵੱਲੋਂ ਪਾਕ ਬੇਸਡ ਇੱਕ ਸਮਗਲਰ ਹੈ, ਕਾਮਨ ਕੰਟੈਕਟ ਹੈਗਾ, ਡਰੋਨ ਦੇ ਰਾਹੀਂ ਪੁਸ਼ਿੰਗ ਕੀਤੀਆਂ ਗਈਆਂ ਇੰਡੀਅਨ ਟੈਰੀਟਰੀ ਦੇ ਵਿੱਚ ਅਤੇ ਅੱਗੇ ਵੱਖ-ਵੱਖ ਜਗ੍ਹਾ ਤੇ ਪਹੁੰਚਾਈਆਂ ਗਈਆਂ। ਔਰ ਇਹਨਾਂ ਨੂੰ ਜਿਹੜਾ ਟਾਸਕਿੰਗ ਹੈਗੀ ਹੈ, ਉਹ ਪਾਕ ਦੇ ਸਮਗਲਰ ਥਰੂ ਹੀ ਹੋ ਰਹੀ ਹੈ। ਔਰ ਅੱਗੇ ਆ ਕੇ ਇਹ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਨੇ, ਚਾਹੇ ਉਹ ਆਰਗੇਨਾਈਜ਼ਡ ਕ੍ਰਾਈਮ ਵਾਲੇ ਗੈਂਗਸਟਰ ਹੋਣ, ਚਾਹੇ ਟੈਰਰਿਸਟ ਮੋਡਿਊਲ ਹੋਣ, ਉਹਨਾਂ ਨੂੰ ਸਪਲਾਈ ਹੁੰਦੀ ਸੀਗੀ। ਇਹ ਸਾਰਾ ਜਿਹੜਾ ਪਹਿਲਾਂ ਇਹਦੇ ਵਿੱਚ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਇਹ। ਇਹਦੇ ਵਿੱਚ ਪਹਿਲਾਂ ਨਾਕਾਬੰਦੀ ਦੇ ਦੌਰਾਨ ਸਾਡੇ ਇੰਸਪੈਕਟਰ ਸੀਆਈਏ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਛਾਹਟਾ ਏਰੀਏ ਦੇ ਵਿੱਚ ਆਕਾਸ਼ ਮਸੀਹ ਤੇ ਪ੍ਰਿੰਸ ਦੋ ਬੰਦਿਆਂ ਨੂੰ ਫੜਿਆ। ਇਹਨਾਂ ਦੋਨਾਂ ਤੋਂ ਇੱਕ ਇੱਕ ਪਿਸਟਲ ਮਿਲਿਆ, ਇੱਕ ਤੀਹ ਬੋਰ ਦਾ ਤੇ ਇੱਕ ਗਲੌਕ। ਉਹਨਾਂ ਦੀ ਪੁੱਛਗਿੱਛ ਤੋਂ ਅੱਗੇ ਸਾਰੀ ਗੱਲ ਚੱਲਦੀ ਰਹੀ। ਫਿਰ ਕਰਨਵੀਰ ਤੇ ਸੁਖਵਿੰਦਰ ਤੋਂ ਤਿੰਨ ਪਿਸਤੌਲ ਮਿਲੇ, ਤੀਹ ਬੋਰ ਪਿਸਟਲ ਤੇ ਨਾਲ ਇੱਕ ਕੇਜੀ ਦਸ ਗ੍ਰਾਮ ਹੀਰੋਇਨ। ਉਹਨਾਂ ਦੇ ਗਾਂਹ ਅੱਗੇ ਜਿਹੜੀ ਹੈ ਪੁੱਛਗਿੱਛ ਤੋਂ ਕਰਨਵੀਰ ਏਲੀਅਸ ਕਰਨ ਤੇ ਗੁਰਭੇਜ ਭੇਜਾ ਤੇ ਇਹ ਸਾਰੇ ਜਿਹੜੇ ਹੈ ਫੜੇ ਗਏ ਤੇ ਇਹਨਾਂ ਤੋਂ ਇੱਕ ਹੋਰ ਪਿਸਟਲ ਵੀ ਰਿਕਵਰ ਹੋਇਆ। ਜੇ ਆਪਾਂ ਇਹਨਾਂ ਦਾ ਪ੍ਰੋਫਾਈਲ ਦੇਖੀਏ, ਸਾਰੇ ਜਿਹੜੇ ਦੋਸ਼ੀ ਨੇ ਬਾਰਡਰ ਦੇ ਨਾਲ, ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਇਹਨਾਂ ਦੇ ਪਿੰਡ ਨੇ ਔਰ ਏਜ ਗਰੁੱਪ ਜਿਹੜਾ ਅਠਾਰਾਂ ਤੋਂ ਇਕੱਤੀ ਸਾਲ ਹੈ ਔਰ ਮਾਈਨਰ ਛੋਟਾ ਅ, ਕੰਮ ਕਰਦਾ। ਜਿਵੇਂ ਆਕਾਸ਼ ਮਸੀਹ ਹੈ, ਚੌਵੀ ਸਾਲ ਦਾ ਹੈ। ਇਹ ਹੇਅਰ ਕਟਿੰਗ ਦਾ, ਬਾਰਬਰ ਦਾ ਕੰਮ ਕਰਦਾ ਹੈ। ਇਹ ਲੋਪੋਕੇ ਅਹ, ਅੰਮ੍ਰਿਤਸਰ ਰੂਰਲ ਦੇ ਏਰੀਏ ਦਾ ਰਹਿਣ ਵਾਲਾ, ਪੰਡੋਰੀ ਪਿੰਡ ਦਾ। ਦੂਸਰਾ ਇਸੇ ਪਿੰਡ ਦਾ ਮੁੰਡਾ ਹੈਗਾ ਪ੍ਰਿੰਸ, ਇਹ ਅਠਾਰਾਂ ਸਾਲ ਦਾ, ਦਸਵੀਂ ਪਾਸ ਹੈ, ਲੇਬਰ ਦਾ ਕੰਮ ਕਰਦਾ ਹੈ। ਕਰਨਵੀਰ ਕਰਨ ਜਿਹੜਾ ਚੁਗਾਵਾਂ ਅਜਨਾਲਾ ਰੋਡ ਬਾਈਪਾਸ, ਪੀਐਸ ਲੋਪੋਕੇ ਅਗੇਨ, ਅੰਮ੍ਰਿਤਸਰ ਰੂਰਲ, ਬਾਈ ਸਾਲ ਦੀ ਉਮਰ ਹੈ, ਵੈਲਡਿੰਗ ਦਾ ਕੰਮ ਕਰਦਾ ਹੈ। ਸੁਖਵਿੰਦਰ ਜਿਹੜਾ ਇਹ ਵੀ ਲੋਪੋਕੇ ਏਰੀਏ ਦਾ ਹੈਗਾ, ਪੰਜਵੀਂ ਪਾਸ ਹੈ, ਲੇਬਰ ਦਾ ਕੰਮ ਕਰਦਾ ਹੈ, ਤੀਹ ਸਾਲ ਦਾ ਇਹ। ਗੁਰਭੇਜ ਭੇਜਾ ਜਿਹੜਾ ਇਕੱਤੀ ਸਾਲ ਦਾ, ਪਲੱਸ ਟੂ ਕੀਤੀ ਹੋਈ ਹੈ, ਕਾਰਪੈਂਟਰ ਦਾ ਕੰਮ ਕਰਦਾ ਹੈ। ਗੁਰਭੇਜ ਭੇਜਾ ਜਿਹੜਾ ਉਹ ਨਾਲ ਹੀ ਲੱਗਦਾ ਸਰਾਏ ਅਮਾਨਤ ਖਾਨ, ਤਰਨਤਾਰਨ ਦਾ ਜਿਹੜਾ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ।
ਤੋ ਬੇਸਿਕਲੀ ਗੱਲ ਕੀ ਹੈ ਕਿ ਉਹ, ਅਹ, ਜਿਹੜਾ ਸੋਸ਼ਲ ਮੀਡੀਆ ਐਪਸ ਨੇ, ਉਹਦੇ ਥਰੂ ਪਾਕ ਬੇਸ ਸਮਗਲਰਸ ਇਹਨਾਂ ਨੂੰ ਕੰਟੈਕਟ ਕਰਦੇ, ਇਹ ਵੀ ਕਰਦੇ ਆ। ਉਸ ਤੋਂ ਬਾਅਦ ਪ੍ਰੀ ਡੈਸਟਿਨਡ ਲੋਕੇਸ਼ਨ ਦੇ ਉੱਤੇ ਡਰੋਨ ਡ੍ਰੌਪਿੰਗ ਹੁੰਦੀ ਹੈ ਵੈਪਨਸ ਦੀ। ਨੈਕਸਟ ਇਹਨਾਂ ਨੂੰ ਆਰਡਰ ਜਿਹੜੇ ਮਿਲਦੇ ਆ, ਉਹ ਕਿ ਕਿੱਥੇ ਤੁਸੀਂ ਡਿਲੀਵਰ ਕਰਨੇ ਆ, ਕਿਵੇਂ ਕਰਨੇ ਆ। ਤੋ ਇਸ 'ਚ ਅਜੇ ਜਿਹੜੇ ਜਦੋਂ ਪ੍ਰਿੰਸ ਤੇ ਅਹ, ਫੜੇ ਗਏ ਸ਼ੁਰੂ 'ਚ, ਇਹਨਾਂ ਨੂੰ ਅਜੇ ਟਾਰਗੇਟ ਮਿਲਣਾ ਸੀ, ਇਸੇ ਕਰਕੇ ਇੱਧਰ ਨੂੰ ਆ ਰਹੇ ਸੀਗੇ ਕਿ ਕਿੱਥੇ ਤੁਸੀਂ ਡਿਲੀਵਰੀ ਦੇਣੀ ਹੈ। ਤੇ ਦੂਜੇ ਬੰਦਿਆਂ ਕੋਲ ਵੀ ਅੱਗੇ ਅਜੇ ਆਰਡਰਸ ਮਿਲਣੇ ਸੀ, ਤਾਂ ਕਰਕੇ ਉਹ ਉੱਥੋਂ ਹੀ ਪਹਿਲਾਂ ਹੀ ਜਿਹੜਾ ਹੈ, ਸਾਡੇ ਸੀਆਈਏ ਸਟਾਫ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਔਰ ਇਮੀਡੀਏਟਲੀ ਪਹਿਲਾਂ ਹੀ ਉਹਨਾਂ ਨੂੰ ਅਸੀਂ ਜਿਹੜਾ ਅਰੈਸਟ ਕਰਕੇ ਰਿਕਵਰੀ ਕੀਤੀ ਹੈ। ਜਿਹੜਾ ਪੈਟਰਨ ਉਹੀ ਹੈ ਕਿ ਉਹ ਜਿਹੜੇ ਡਰੱਗ ਸਮਗਲਿੰਗ ਦੀਆਂ ਲਾਈਨਸ ਨੇ ਤੇ ਨਾਲ ਆਰਮ ਸਮਗਲਿੰਗ ਦੀਆਂ ਕਾਮਨ ਨੇ ਔਰ ਲੁਕਰੇਟਿਵ ਹੋਣ ਕਰਕੇ ਲੋਕਾਂ ਨੂੰ ਲਾਲਚ ਦੇ ਵਿੱਚ ਲੈ ਕੇ, ਪੈਸੇ ਦਾ ਬਹਿਕਾਵਾ ਦੇ ਕੇ ਉਹਨਾਂ ਲਾਈਨਸ ਦੇ ਥਰੂ ਹੀ ਇਹ ਪੁਸ਼ਿੰਗ ਕੀਤੀਆਂ ਜਾਂਦੀਆਂ ਕਨਸਾਈਨਮੈਂਟ, ਚਾਹੇ ਉਹ ਨਾਰਕੋਟਿਕ ਦੀ ਹੋਵੇ ਔਰ ਚਾਹੇ ਆਰਮਸ ਦੀ ਹੋਵੇ। ਸੋ ਅਲਾਈਵ ਰੱਖਦੇ ਆਪਣਾ ਜਿਹੜਾ ਜਿਹੜਾ ਪਾਕਿਸਤਾਨ ਤੋਂ ਸਾਈਡ ਤੋਂ, ਇੰਟਰਨੈਸ਼ਨਲ ਬਾਰਡਰ ਤੋਂ ਜਿਹੜੀ ਪੁਸ਼ਿੰਗ ਕੀਤੀ ਜਾਂਦੀ ਹੈ, ਸੋ that ਉਹਨਾਂ ਨੇ ਜਦੋਂ ਵੀ ਕਿਤੇ ਹੋਰ ਲੋੜ ਪੈਂਦੀ ਹੈ, ਕੋਈ ਐਕਸਪਲੋਸਿਵ ਭੇਜਣਾ, ਕੋਈ ਹੋਰ ਵੱਡੇ ਆਰਮਸ ਭੇਜਣੇ ਆ, ਤਾਂ ਉਹ ਲਾਈਨਸ ਉਹਨਾਂ ਦੇ ਅਲਾਈਵ ਰਹਿਣ ਤੇ ਲੋਕ ਇਹਦੇ ਨਾਲ ਜੁੜੇ ਰਹਿਣ ਪੈਸੇ ਦੇ ਲਾਲਚ ਦੇ ਵਿੱਚ। ਤੇ ਇਹ ਸਾਰੀ ਕਾਰਵਾਈ ਦੇ ਵਿੱਚ ਡੀਸੀਪੀ ਰਵਿੰਦਰਪਾਲ ਜੀ ਸਾਡੇ, ਜਗਵਿੰਦਰ ਜੀ ਏਡੀਸੀਪੀ, ਹਰਮਿੰਦਰ ਅ, ਸਾਡੇ ਏਸੀਪੀ ਇਨਵੈਸਟੀਗੇਸ਼ਨ, ਸ਼ਿਵਦਰਸ਼ਨ ਏਸੀਪੀ ਵੈਸਟ ਦੇ ਏਰੀਏ 'ਚ ਪਹਿਲਾਂ ਇਹ ਫੜੇ ਗਏ, ਏਸੀਪੀ ਰਿਸ਼ਭ ਭੋਲਾ ਜੀ, ਇਹਨਾਂ ਵੱਲੋਂ ਸਾਰਿਆਂ ਵੱਲੋਂ ਬਹੁਤ ਕਲੋਜ਼ ਸੁਪਰਵਿਜ਼ਨ ਤੇ ਮੋਨੀਟਰਿੰਗ 'ਚ ਸਾਰਾ ਜਿਹੜਾ ਆਪਰੇਸ਼ਨ ਇਹਨੂੰ ਅੰਜਾਮ ਦਿੱਤਾ ਗਿਆ। ਸੋ ਮੈਂ ਸਾਰੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ।